ਸਫਾਈਆਂ ਵਗੈਰਾ ਕਰਨ ਦੇ ਆ।
ਓਏ ਅਸੀਂ ਅੜੀ ਬੱਤੀ ਵਾਲੀ ਕੱਢਣੀ ਆ।
ਆਹੋ, ਇਹਦੇ ਮੌਕੇ ਤੇ
ਉਹ ਵੀ ਮਿੱਤਰੋ ਦੇਗ ਦਾ ਸਮਾਨ ਲੈ ਲਿਆ ਤੇ ਇੱਧਰ
ਕੰਮ ਖਿੱਚਿਆ ਹੋਇਆ ਹੈ, ਕੰਮ ਖਿੱਚਿਆ ਹੋਇਆ ਹੈ।
ਰੋਕੋ ਰੋਕੋ।
ਰਗੜਾ ਲਾਉਣ ਡਿਆ ਐਦਾਂ।
ਅੱਛਾ, ਕਿੱਦਾਂ
ਲੈ ਬਾਬਾ ਜੀ ਚਾਹੀਦੀ ਕੰਘੀ, ਉਹ ਕੰਘੀ ਕਿਹੜੀ ਹੁੰਦੀ ਯਾਰ?
ਗੋਪੀ ਸਾਈਡ ਤੇ ਹੋ, ਫੋਟੋ ਨਹੀਂ ਆਉਂਦੀ ਪਿੰਦੇ ਵੀਰ ਦੀ।
ਆਂਦੇ ਸਾਹ
ਸਾਹਿਬ ਸਿੰਘ ਬੇਦੀ ਹੋਣੀ, ਇਹ ਕੁਝ ਗਿਣੇ ਚੁਣੇ ਐਸੇ ਮਹਾਤਮਾ ਨੇ।
ਉਹ ਵੀ ਮਿੱਤਰੋ, ਆਦੇ ਦਿਨ ਦੀ ਤੇ ਆਦੇ ਵਲੌਗ ਦੀ ਸ਼ੁਰੂਆਤ ਹੋ ਗਈ ਆ ਤੇ ਬਾਕੀ ਮੁੰਡੇ ਕਹਿੰਦੇ ਅੰਦਰੋਂ ਸਫਾਈਆਂ ਵਗੈਰਾ ਕਰਨ ਦੇ ਆ।
ਇਹ ਅਸੀਂ ਅੜੀ ਬੱਤੀ ਤੇ ਕੱਢਣੀ ਆ ਬਸ। ਓਏ ਅਸੀਂ ਅੜੀ ਬੱਤੀ ਵਾਲੀ ਕੱਢਣੀ ਆ।
ਆਹੋ, ਇਹਦੇ ਮੌਕੇ ਤੇ ਕੱਢਣੀ ਆ ਜਿਹਨੂੰ ਐਨ ਲੋੜ ਪਈ। ਤੇ ਬਾਕੀ ਮੁੰਡੇ ਕਹਿੰਦੇ ਸਫਾਈਆਂ ਕਰਨ ਦੇ ਆ।
ਇਹ ਜੰਪ ਨਾ ਹੋ ਜੇ, ਜੰਪ ਨਾ ਹੋ ਜੇ, ਜੰਪ।
ਬਾਕੀ ਘੈਂਟ ਆ ਕੰਮ ਪੂਰੇ, ਸੰਗਤ ਬਹੁਤ ਆਈ ਆ, ਠੀਕ ਆ। ਲਾਗੇ ਟਰੈਕਟਰ ਹੋਰ ਵੀ ਟਰਾਲੀਆਂ ਬਹੁਤ ਜਿਹੜੀਆਂ ਸ਼ਿੰਗਾਰ ਕੇ ਆਈਆਂ ਵਾ। ਤੇ ਬਾਕੀ ਮੁੰਡੇ ਕਹਿੰਦੇ ਸਫਾਈਆਂ ਕਰੀ ਜਾਂਦੇ ਆ ਜੋਰਾਂ ਸ਼ੋਰਾਂ ਨਾਲ। ਘੈਂਟ ਗੱਲਬਾਤ ਹੈ ਮੇਰੇ ਵੀਰੋ, ਐਂਡ ਹੋ ਗਿਆ ਕੰਮ, ਐਂਡ ਐਂਡ ਯੈਸ ਹੈ ਪੂਰਾ।
ਬਸ ਉੱਪਰ ਮੜਾਇਆ ਗੱਲ ਸੁਣ ਮੇਰੀ।
ਹਾਂ
ਉਹ ਵੀ ਮਿੱਤਰੋ ਦੇਗ ਦਾ ਸਮਾਨ ਲੈ ਲਿਆ।
ਹਾਂਜੀ। ਤੇ ਇੱਧਰ ਗਾਗਣ ਵੀਰ ਹੋਣੀ ਪਾਲਿਸ਼ ਕਰਦੇ ਹੋਏ, ਇਧਰ ਸਾਡੇ ਸ਼ੇਰੇ ਵੀਰ ਹੋਣੀ ਵਾਇਰਿੰਗ ਕਰਦੇ ਹੋਏ ਆ। ਤੁਸੀਂ ਕਰੀ ਜਾਂਦੇ?
ਵੀਰ ਜੀ ਵੈਰਿੰਗ
ਓਕੇ ਓਕੇ, ਸ਼ੇਰੇ ਹੋਣੀ ਫੇਲ ਕਰਦੇ ਆ। ਸਹੀ ਆ, ਆ ਗਈ ਖੰਡ ਖੁੰਡ ਤੇ ਲਾਈਏ ਰਗੜਾ।
ਲਾਓ, ਲਾਈਏ ਨਹੀਂ ਲਾਓ।
ਲਓ ਮੈਂ ਕੱਲਾ ਲਾ ਲਾ।
ਕਲਾ ਕਲਾ ਨਾ ਕਲਾ ਪੀਲਾ ਆਪ ਦਿਓ ਕਲਾ ਲਾ।
ਠੀਕ ਠੀਕ ਹੈ।
ਪਲਾ ਦੇ ਮਾੜਾ ਜਿਹਾ, ਇਨਵਰਟਰ ਬੰਦ ਕਰਤਾ ਹੀ ਨਾ।
ਲਾਈਟ ਲਾਉਂਦੇ ਤਾਰ ਤਾ ਹੀ ਲਾਤੀ ਲਾਈਟ ਲਾ ਵੀਰ ਜੀ, ਲਾਤੀ ਲਾਈਟ ਤੇ ਦਿਨੇ ਹੀ ਜਗਾਈ ਜਾਣੀ ਆ।
ਓਏ ਉੱਤੋਂ ਪਾਣੀ। ਹਾਂਜੀ ਭਾਈ, ਲਾਤੀ ਜੇ। ਨਹੀਂ, ਰਾਤ ਨੂੰ ਜਗਾਵਾਂਗੇ। ਉੱਤੇ ਉੱਤੇ ਬਾਲਟੀ ਪਈ ਫੜ, ਖਾਲੀ ਕਰਕੇ।
ਅੱਛਾ ਵੀਰ ਜੀ, ਕੀ ਕਰਨ ਦੇ ਜੇ?
ਸਾਫ ਸਫਾਈ ਦਾ
ਸਫਾਈ ਸ਼ੁਕਰ ਹੈ ਕਰੇ ਤੁਹਾਡੇ ਵੀ ਹੱਥ ਲੈਂਦਾ ਇਹ ਕਾਹਦੇ ਵਾਸਤੇ।
ਇਧਰ ਦੇਖੋ ਵੀਰ ਜੀ, ਟਾਈਮ ਵੇਖਣਾ ਤੇ।
ਓ ਮਾਈ ਗॉड,
ਉਹੀ ਰੱਖੇ ਲਈ।
ਕੀ ਕਹਿਣਾ ਚਾਹੋਗੇ ਸਟੀਅਰਿੰਗ ਤੇ ਲੱਤ ਰੱਖਣ ਵਾਲਿਓ?
ਓ ਸੌਰੀ ਬ੍ਰੋ। ਪੁਲਿਸ ਪ੍ਰਸ਼ਾਸਨ ਜਿਹੜਾ ਕਿ ਕੀ ਕਹਿੰਦੇ ਹੁੰਦੇ ਆ ਸ਼ਾਸਨ ਆ ਪ੍ਰਸ਼ਾਸਨ ਅਪਸ਼ਾਸਨ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਬਹੁਤ ਜ਼ਿਆਦਾ ਨੌਜਵਾਨ ਪੀੜ੍ਹੀ ਨੂੰ ਤੰਗ ਕਰਨ ਡਿਆ ਆ, ਇਹਨਾਂ ਤੇ ਕੀ ਕਰੀਏ?
ਹਾਂ, ਪੁਲਿਸ ਪ੍ਰਸ਼ਾਸਨ ਤੰਗ ਕਰਨ ਦਿਆ ਵਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਪੁਲਿਸ ਤੇ।
ਆਹੋ, ਪੁਲਿਸ ਪ੍ਰਸ਼ਾਸਨ ਦੇ ਓ ਵਾਓ, ਪੁਲਿਸ ਪ੍ਰਸ਼ਾਸਨ।
ਬਾਕੀ ਤੁਸੀਂ ਟਾਇਰ ਸਾਫ਼ ਕਰੋ, ਪੁਲਿਸ ਪ੍ਰਸ਼ਾਸਨ ਨੇ ਆਪੇ ਕਾਰਵਾਈ ਕਰ ਲੈਣੀ ਆ।
ਉਹ ਚੱਲੇ ਮੁੰਡੇ ਪਾਲਸ਼ ਲੈਣ, ਮੈਂ ਕਿਹਾ ਤਾਕੀ ਨਾਲ ਮਿੱਟੀ ਲਾ ਲਈਏ ਬਾਲਾਂ ਵੇ ਪਾਲਸ਼ ਮਾਰ ਕੇ।
ਬਹੁਤ ਗੁੱਡ ਆਈਡੀਆ, ਬਹੁਤ ਗੁੱਡ ਆਈਡੀਆ।
ਹਾਂਜੀ ਬਾਬਾ ਜੀ।
ਸ਼ੇਰ ਵੀਰ, ਬਾਲਟੀ ਫੜੀ ਪਾਣੀ ਲੈਣ ਚੱਲਿਆ।
ਆਹ ਬੋਈ ਕਿੱਥੇ ਆ?
ਮੈਂ ਕਿਹਾ ਬੋਤਲ ਫੜਾਈ ਓਏ, ਗਾੜੀਆਂ ਪਾਣੀ ਲੈ ਕੇ ਆਵਾਂ।
ਓਏ ਆ ਵੇਖ ਬੋਤਲਾਂ ਪਈਆਂ।
ਉਹ ਸੌਰੀ ਡਾਰਲਿੰਗ। ਕੀ ਕਰਨ ਦੇ?
ਵੀਰ ਜੀ ਸਫਾਈ ਕਰਨ ਦੇ ਸੀ ਤੇ ਤੇ ਮੈਂ ਕਿਹਾ ਥੋੜਾ ਨੀਟ ਐਂਡ ਕਲੀਨ ਕਰ ਦਈਏ ਕੰਮ।
ਅੱਛਾ, ਬਹੁ ਕਰੋਨਾ ਚ ਨਹੀਂ ਫੜੀ ਜਿੰਨਾ ਚਿਰ ਫੋਨ ਮੇਰੇ ਹੱਥ 'ਚ ਆ।
ਹਾਂ, ਇੱਕੋ ਮਿੰਟ। ਹਾਂ, ਬਹੁਤ ਘੈਂਟ ਲੱਗਣ ਡਿਆ। ਆਹ ਕੌਣ ਹੈ ਵੀਰ? ਪਛਾਣੋ ਪਛਾਣੋ ਇਹਨੂੰ, ਕੌਣ ਹੈ?
ਕਿਹੜਾ?
ਲੰਘ ਗਿਆ। ਹਾਂਜੀ ਗੋਪੀ ਵੀਰ, ਕੀ ਲੈ ਗਏ?
ਘੜੀਆਂ ਵੇਖਦੀਆਂ ਮਿੱਤਰਾ, ਟਾਈਮ ਨਹੀਂ।
ਵਾਟਰ ਲੈ ਗਏ, ਕੀ ਕਰਨ ਨੂੰ?
ਵੀਰ ਜੀ, ਰਗੜੇ ਦੀ ਤਿਆਰੀ ਹੋ ਰਹੀ ਹੈ।
ਅੱਛਾ, ਰਗੜੇ ਦੀ ਤਿਆਰੀ, ਵਾਹ ਜੀ ਵਾਹ। ਓ ਨੋ,
ਇਹ ਆਪਣਾ ਪਹਿਲਾ ਦਿਨ ਹੈ ਅਨੰਦਪੁਰ ਸਾਹਿਬ ਦੇ ਵਿੱਚ।
ਇੱਕੋ ਮਿੰਟ ਸੇਵਕ ਵੀਰ, ਇਨਫੋਰਮੇਸ਼ਨ ਦਿਓ ਥੋੜੀ ਜਿਹੀ ਹੋਰ।
ਮੈਂ ਕਿਹਾ ਪਾਲਸ਼ ਲੈ ਗਿਆ ਟਾਇਰਾਂ ਦੇ ਮਾਰੀਏ।
ਆ ਗਈ।
ਜਾਂ ਤੇਰਾ ਦੇ ਚਲੀਏ ਓਏ। ਕਿੱਥੇ ਲਾਈਏ?
ਥੋੜੀ ਠਾਂ ਕਰ।
ਕਿੱਥੇ ਲਾ ਦਈਏ?
ਉਹ ਨਹੀਂ ਨਹੀਂ, ਇੱਥੇ ਲਾ, ਇੱਥੇ ਲਾ ਦੇ, ਇੱਥੇ ਕਹੋ।
ਇਹ ਕੀ ਦੇ ਪਿਆ?
ਵਾਟਰ ਰੱਖ ਲੋ। ਕੀ ਕਹਿੰਦੇ?
ਕਿੱਥੇ ਲਾ ਦਈਏ ਭਾਜੀ?
ਸੀਸਾ ਥੋੜਾ ਤਾਂ ਚੁੱਕੋ ਥੋੜਾ ਜਿਹਾ।
ਆ ਤੁਸੀਂ ਜੇ
ਹਾਂ, ਮੈਂ ਇਹਨੂੰ ਕਰ, ਇਹਨੂੰ ਕਰ, ਥੋੜਾ ਇਹਨੂੰ ਕਰ। ਹਾਂ, ਮੈਂ ਹੀ ਆ।
ਕਿੱਥੇ? ਇੱਥੇ ਲਾ ਦਈਏ,
ਲਾ, ਥੋੜਾ ਅੰਦਰ ਕਰ, ਅੰਦਰ ਅੰਦਰ। ਹਾਂ, ਇੱਥੇ ਲਾ ਦੇ।
ਇੱਥੇ ਲਾ ਦਈਏ।
ਹਾਂ, ਉੱਚਾ ਕਰਕੇ ਲਾਈ, ਐਸਾ ਨਾ ਜਿਹੜਾ ਸਿਰ ਨਾ ਵੱਜੇ।
ਤੁਸੀਂ ਕੀ ਕਹਿਣਾ ਚਾਹੋਗੇ ਟਾਈਮ ਪੀਸ ਬਾਰੇ?
ਟਾਈਮ ਪੀਸ ਇੱਧਰ ਲਾ ਦਿਓ ਵੀਰ ਜੀ।
ਇੱਥੇ ਜੀ, ਇੱਥੇ।
ਹਾਂਜੀ, ਇੱਥੇ ਟਾਈਮ ਪੀਸ ਲੱਗੇ। ਹਾਂਜੀ, ਠੀਕ ਹੈ ਜੀ, ਡਨ ਹੋ ਗਿਆ।
ਓਕੇ ਸ਼ਾਹ ਜੀ, ਓਕੇ।
ਆਪਾਂ ਰਗੜਾ ਲਾਉਣ ਡਿਆ ਐਦਾਂ।
ਓਕੇ। ਅੱਛਾ, ਕਿੱਦਾਂ?
ਲੈ ਬਾਬਾ ਜੀ, ਲਾਈਵ ਕਰਦੇ ਸਮੇਂ ਥੋੜੀ ਜਿਹੀ ਸੂਚਨਾ ਦਿਆ ਕਰੋ।
ਹਾਂਜੀ ਵੀ ਮਿੱਤਰੋ, ਹੁਣ ਸਾਰੀ ਮੁੰਡੇ ਤਿਆਰ ਬਰ ਤਿਆਰ ਬੈਠੇ ਹੋਏ, ਰਗੜਾ ਲੱਗ ਰਿਹਾ ਦੇਗਾ ਤੇ ਦਾ ਹੁਣ ਛਕਣਗੇ।
ਉਹ ਹੱਥ ਕਰਾ ਗਈ ਗਗਨ ਵੀਰ।
ਨਾਲ ਸ਼ਬਦ ਚੱਲਣ ਦਾ ਆ, ਕੌਣ ਜਾਣੇ ਗੁਣ ਤੇਰੇ।
ਗੁਰਬਾਣੀ ਦੇ ਸ਼ਬਦ ਚੱਲ ਰਹੇ ਆ।
ਬਾਬਾ ਜੀ ਦੇ ਸ਼ਬਦ ਜਦੋਂ ਕੰਨਾਂ 'ਚ ਪੈ ਰਹੇ ਨੇ ਤੇ ਤਾਂ ਹੀ ਗੱਲਾਂ ਨੇ, ਤਾਂ ਹੀ ਗੱਲਾਂ।
ਤੇ ਮੈਂ ਲਗ ਰਗੜਾ ਲਾਉਂਦਾ ਸਵਾਦ ਹੀ ਵੱਖਰਾ ਹੈ ਮੇਰੇ ਵੀਰੋ।
ਠੀਕ।
ਠੀਕ ਹੈ ਜੀ। ਇਹ ਕੰਮ ਖਿੱਚਿਆ ਹੋਇਆ ਹੈ, ਕੰਮ ਖਿੱਚਿਆ ਹੋਇਆ ਹੈ।
ਰੁਕੋ ਰੁਕੋ ਰੁਕੋ
ਨਹੀਂ ਨਹੀਂ, ਇਹ ਜੋ ਵੇਖ ਗਿਆ, ਜੋ ਵੇਖ ਗਿਆ। ਆਏ ਗੁਰੂ ਘਰ ਆ, ਚਲਾਈ ਫੋਨ ਜਾਂਦੇ ਆ।
ਆ ਆ ਵੀ ਆ ਵੀਰ ਵੀ ਆ ਵਿੱਚ।
ਆ ਵੀਰ ਜੀ ਵੀ
ਸੇਵਾ ਆਈ ਬਹੁਤ ਜ਼ਿਆਦੀ, ਬਹੁਤ ਸੇਵਾ ਆਈ।
ਵੱਡੀ ਖਾਸ ਤੌਰ ਉਹ ਕਰਨ ਸ਼ਾਹ ਹੋਣੀ ਆ।
ਥੱਲੇ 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 ਕਰ ਲਾ, ਥੱਲੇ ਵਾਲਾ ਸੇਵਾ ਆ ਵੀ ਆਈ ਇਹਨਾਂ ਨਾਲੋਂ।
ਓਕੇ ਓਕੇ ਬ్రో।
ਆਹੋ,
ਪਹਿਲੀ ਯਾਤਰਾ ਜੇ ਆਇਆ ਸੀ ਵੀਰ ਨਾਲ।
ਆ ਵੀਰ ਫੈਵਿਕ ਲਾ ਕੇ ਲੱਗਦਾ ਜੋੜਿਆ, ਸਵੇਰ ਦਾ ਨਹੀਂ ਹਿੱਲਣ ਦਿਆ ਉੱਥੋਂ।
ਲੰਗਰ ਕੋਈ ਰਹਿ ਨਾ ਜਾਵੇ। ਬੈਠੇ ਵੇ ਹੱਸੀ ਜਾਂਦੇ, ਹੱਸੀ ਜਾਂਦੇ, ਲੰਗਰ 'ਚ ਵੀ ਨਹੀਂ ਚੁਕਾਇਆ ਜਾਂਦਾ। ਹਾਂਜੀ, ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੋਗੇ? ਭਿੰਦੇ ਵੀਰ ਦੀ ਲੀਡ, ਭਿੰਦੇ ਵੀਰ ਦੀ ਲੀਡ।
ਅੱਜ ਪਹਿਲੀ ਲੀਡ ਲੈਣਾ
ਆਪਾਂ ਫੋਨ ਦੀ ਆਪਣੇ
ਅਸੀਂ ਲੈਣ ਆਏ ਆ ਸੱਠ ਰੁਪਈਆਂ ਵਾਲੀ ਲੀਡ ਤੇ ਬਹੁਤਾ ਖੱਜਲ ਖਰਾਬ ਹੋਏ।
ਖਾ ਲਿਆ ਵੀਰ ਜੀ ਨੇ ਨੇ ਆਈਫੋਨ ਸੋਲਾਂ ਪ੍ਰੋ ਮੈਕਸ ਆ, ਉਹਦੀ ਲੀਡ ਲੈਣ ਆਏ ਆ, ਟੁੱਟ
ਨਹੀਂ,
ਸੱਠ ਰੁਪਈਆਂ ਵਾਲੀ।
ਗਈ ਆ, ਟੁੱਟ ਗਈ ਆ ਤੇ ਉਹ ਲੱਭਣ
ਸੱਠਾਂ ਵਾਲੀ ਤੇ ਦੁਕਾਨ
ਇੱਕ ਭਾਜੀ ਹੋਰ
ਡਏ ਆ, ਕੋਈ ਚਾਰ ਹਜ਼ਾਰ ਦੀ ਦਿੰਦਾ, ਕੋਈ
ਨਹੀਂ ਲੱਭਣ ਦੀ।
ਜੋ ਜੋ ਗੋਪੀ ਵੀਰ ਜੀ ਆਪਾਂ
ਪੰਜ ਦੀ ਦੇਣ ਡਿਆ ਵਾ।
ਜਿਹੜਾ ਮੇਨ ਕੰਮ ਉਹ ਵੀ ਦੱਸ ਦਿਓ ਵੀ ਅੱਜ ਪਹਿਲੀ ਹੋਲੀ ਆ ਤੇ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਵਾ ਤੇ ਹੁਣ ਬਾਜ਼ਾਰ ਘੁੰਮਣ ਆ, ਇਹ ਤੁਸੀਂ ਵੇਖ ਸਕਦੇ ਜੇ।
ਤੇ ਹੁਣ ਅਸੀਂ ਬਾਜ਼ਾਰ ਦੇ ਵਿੱਚ ਕੁਝ ਕੀਮਤੀ ਚੀਜ਼ਾਂ ਦਾ ਸਮਾਨ ਇਕੱਠਾ ਕਰਨ ਜਾ ਰਹੇ ਹਾਂ। ਸੋ ਤੁਸੀਂ ਲੁੱਕ ਚੈੱਕ ਕਰੋ ਖੁਦ ਆਪਦੇ ਅੱਖਾਂ ਦੇ ਨਾਲ।
ਹਾਂਜੀ,
ਅੱਖਾਂ ਨਾਲ।
ਵਾਹ, ਕਿੰਨੀਆਂ ਸੁੰਦਰ ਦੁਕਾਨਾਂ ਲੱਗ ਰਹੀਆਂ।
Wow, you are very beautiful look for Anandpur Sahib.
ਕਹਿਣਾ ਕੀ ਜਾ ਹੁਣ ਲੱਗ ਆਣ ਕੇ ਦੱਸੋ। ਹਾਂਜੀ ਭੁਪਿੰਦਰ ਜੀ।
ਹਾਂਜੀ ਭੁਪਿੰਦਰ ਜੀ, ਕੀ ਕੀ ਹੋ ਰਿਹਾ ਤੁਹਾਨੂੰ? ਸੋਲਾਂ ਪ੍ਰੋ ਦੀ ਲੀਡ ਲੈਣ ਚੱਲੇ ਆ।
ਉਹ ਦਿਲ ਨੂੰ ਘਾਊ ਮਾਊ ਡਿਆ, ਪੈਸੇ ਕਿੱਥੋਂ ਇੰਨੇ? ਚਾਰ ਹਜ਼ਾਰ ਰੁਪਈਆ ਤੇ ਖਾਣ ਨੂੰ ਲਿਆਂਦਾ, ਨਾਲ ਚਾਰ ਦੀ ਲੀਡ ਅੱਠ ਕਿੱਥੋਂ ਆਊ?
ਠੀਕ, ਥੋੜਾ ਘੱਟ ਕਰ ਲਈਏ ਆਪਾਂ, ਉਨਤਾਲੀ ਸੌ ਕਰ ਲਈਏ,
ਹਾਂ ਦੀ ਹੁਣ ਤਾਂ
ਹਾਂ।
ਉਨਤਾਲੀ ਸੌ ਕਰ ਲਈਏ।
ਦਾ ਭਾਜੀ ਡੁਪਲੀਕੇਟ ਵੀ ਤੇਤੀ ਸੌ ਦੀ।
ਚੀਜ਼ ਵੈਸੇ ਬਹੁਤ ਘੈਂਟ ਆਉਂਦੀ ਵੀਡੀਓ, ਬਾਕੀ ਤੁਹਾਨੂੰ ਫੋਰ ਕੇ ਚ ਬਣਾਉਣੇ ਅਗਲੀ। ਕਾਲ ਵੀ ਕਿੱਥੇ ਫੋਨ ਵਾਲੀ ਦੁਕਾਨ ਕਿੱਥੇ ਆ? ਵੜੋ ਵੜੋ ਅੰਦਰ ਵੜੋ।
ਵੜੋ ਜੀ, ਵੜੋ ਅੰਦਰ ਵੜੋ। ਭਿੰਦੇ ਵੀਰ, ਕੀ ਕਹਿਣਾ ਚਾਹੋਗੇ?
ਅਮਨ ਮੋਬਾਈਲ ਕੇਅਰ। ਇੱਕੋ ਮਿੰਟ, ਇੱਕੋ ਮਿੰਟ, ਇੱਕੋ
ਭਿੰਦੇ ਵੀਰ, ਭਿੰਦੇ ਵੀਰ,
ਲੀਡ ਲੈ ਕੇ
ਲੀਡ ਲੈ ਕੇ ਜਾਣਾ।
ਆ ਕੰਘੀ ਵਾਲੀ ਵੀਰ ਲੀਡ ਨਹੀਂ, ਸਾਡਾ ਮੁੰਡਾ ਰੋਈ ਜਾਂਦਾ।
ਆਈਫੋਨ ਸੀ ਚਾਹੀਦੀ, ਕਿਹੜੀ ਚਾਹੀਦੀ?
ਨਹੀਂ ਨਹੀਂ, ਕੰਘੀ ਵਾਲੀ।
ਕੰਘੀ? ਉਹ ਕੰਘੀ ਕਿਹੜੀ ਹੁੰਦੀ ਯਾਰ? ਵੀ ਅੱਠ ਕਹਿੰਦੇ ਇਹਨੂੰ ਕੰਘੀ।
ਸਾਡੇ ਮਾਝੇ 'ਚ ਫਿਰ ਕੰਘੀ ਆ।
ਉਹ ਪਤਾ ਨਹੀਂ ਨਾ ਮੁੰਡਿਆਂ ਨੂੰ ਵੀ ਏਟ ਕਹਿੰਦੇ।
ਹਟਾ ਨਾ ਫੇ।
ਮਿਲ ਗਈ ਆ? ਆ ਗਈ ਪਸੰਦ?
ਆ ਗਈ ਆ ਇਹ ਗਾੜੀ ਤੇ ਬਲੈਕਬੇਰੀ ਦਾ ਵਾ, ਇੱਥੋਂ ਮਿਲਣੀ ਨਹੀਂ ਆ।
ਦੂਜੇ ਲੋਕ ਦੂਜੇ ਲੋਕ ਲਾ।
ਹੈਂ?
ਕਦੀ ਫੋਨ ਫੜਿਆ ਹੀ ਨਹੀਂ ਤੇ ਨੋਕੀਏ ਵਾਲਿਆਂ ਨੂੰ ਟੱਚ ਫੋਨ ਦੇ ਕੇ ਘੱਲਿਆ ਕਰੋ।
ਜਿਹਨੂੰ ਸਭ
ਕੀ ਹਾਲ ਪਿੰਦਿਆ?
ਰਿਸਪੈਕਟ ਕਰੋ ਬॉय ਦੀ।
ਵੇਖਿਓ ਵੀਰ ਜੀ ਮੜੀ।
ਇਹੋ ਜਿਹਾ ਮਾਮਾ ਜਾਣ ਕੇ ਟਰਾਲਾ ਥੱਲੇ ਸੁੱਟ ਦਿੰਦਾ ਹੁੰਦਾ।
ਤੇ ਟਰਾਲੀ 'ਚ ਪਾਉਣਾ। ਲਓ ਵੀਰ ਜੀ, ਆਪਾਂ ਗਲੀ ਥਾਣੀ ਹੋ ਗਏ ਸ਼ਾਰਟਕਟ ਚੁਰਾਸੀ ਪੌੜੀਆਂ ਵਾਲਾ ਜਿਹੜਾ। ਵੈ ਮੁੰਡੇ ਜਾਂਦੇ ਉੜਦੇ ਤਾਂ ਨੂੰ। ਕਿਉਂ ਸਿੰਮੇ?
ਆਜੋ ਵੀਰ ਜੀ, ਆਪਾਂ ਪਿੱਛੇ ਨਾ ਰਹਿ।
ਕਿਉਂ ਮੰਮੀ? ਅੱਛਾ ਮੰਮੀ ਆਵਾਂ ਕਹਿੰਦੇ ਸਿੰਮਿਆ
ਮੈਂ ਜਿੱਥੇ ਰੁਕਣਾ ਨਹੀਂ, ਲੱਤ ਵੱਢ ਕੇ ਸਰ ਗਿਆ ਪਾ
ਵੀਡੀਓ ਸ਼ੂਟ ਤੇ ਮਿੰਟ ਚ ਕਰਨ ਡਿਆ ਪੈਂਦੇ ਆ।
ਭਿੰਦਾ ਵੀਰ, ਭਿੰਦਾ ਵੀਰ, ਭਿੰਦੇ ਵੀਰ, ਗੱਲ ਸੁਣੀ, ਤੇਰੀਆਂ ਲੱਤਾਂ ਕਿਵੇਂ ਆ?
ਗੋਪੀ ਸਾਈਡ ਤੇ ਹੋ, ਫੋਟੋ ਨਹੀਂ ਆਉਂਦੀ ਭਿੰਦੇ ਵੀਰ ਦੀ।
ਆਂਦੇ ਸਾਹ ਨਾ ਸਾਹ ਮੁੰਡਿਆਂ ਦੇ ਮਿਲ ਨਹੀਂ ਦਾ।
ਸਾਹ ਨਹੀਂ ਮਿਲਦਾ। ਇੱਧਰ ਦੀ ਆਓ, ਹੋਰ ਪੈੜਾ ਪਾਉਣਾ।
ਭਿੰਦਾ ਵੀਰ ਜ਼ਿਆਦਾ ਹੀ ਗੁੱਸੇ ਚ ਆ, ਆਂਦਾ ਪੌੜੀਆਂ ਜਿਹੜੀਆਂ ਚੜੀਆਂ
ਉੱਤਰ ਜੇ ਲੱਗਾ ਫੇਰ ਕਹਿੰਦਾ ਮੈਂ ਨਹੀਂ ਇੱਧਰ ਦੀ ਆਉਣਾ।
ਮੈਂ ਉਤੋਂ ਦੀ
ਲਾਸਟ ਪੌੜੀ ਤੇ ਅੜ ਗਿਆ, ਕਹਿੰਦਾ ਮੈਂ ਨਹੀਂ ਇੱਧਰ ਦੀ ਆਉਣਾ।
ਫਿਰ ਅਸੀਂ ਕਿਹਾ
ਬੋਲੀ ਸਾਹਿਬ ਚੱਜ ਦਾ ਕੰਮ ਨਹੀਂ ਹੁੰਦਾ ਤੁਹਾਡੇ ਤੋਂ।
ਗੱਡੀ ਪਾਈ
ਬਹੁਤ ਵਧੀਆ।
ਫੋਰ ਬਾਈ ਫੋਰ ਲਾਉਣਾ।
ਕੀ ਵੇਖਾਂ, ਕੀ ਕਵਾਂ? ਅੱਛਾ, ਸਲਾਈਡਿੰਗ ਵੇਖੋ ਵੀਰ ਦੀ।
ਬੋਰਡ ਤੇ ਕਰਦੇ, ਲੋਹੇ ਦੇ ਪੈਪ ਤੇ ਹੀ ਕਰੀ ਜਾਂਦੇ ਆ।
ਸਲਾਈਡਿੰਗ ਦੁਕਾਨ। ਹਾਂ, ਸਾਹ ਬਹੁਤ ਚੜ ਗਿਆ। ਗੋਲ ਗੱਪੇ ਮੇਰੇ ਵੀਰੋ, ਮੁੰਡੇ ਕਹਿੰਦੇ ਗੋਲ ਗੱਪੇ ਖਾਣੇ।
ਪਿੰਡ ਵਾਲੇ ਪੈਰ ਤੇ ਮੁੱਕਰ ਜਾਂਦਾ।
Mickey Mouse, Mickey Mouse. ਉਹ ਵਿਚਾਰੇ ਕੋ ਚੜਿਆ ਨਹੀਂ ਜਾਂਦਿਆ। ਚਲੋ ਕੋਈ ਨਹੀਂ, ਹੌਸਲਾ ਹੀ ਆ। ਉਹ ਰੁਕ ਜਾ, ਰੇਲ ਗੱਡੀ ਵੇਖ ਲਾ। ਆ ਪਤਾ ਨਹੀਂ ਕੀ ਜਗਾੜੀ। ਓਏ ਆ ਕੀ ਆ?
ਵੀਡੀਓ ਬੰਦੀ ਤੇ।
ਅੱਛਾ ਅੱਛਾ, ਉਹਨਾਂ ਨੇ ਉਦਾਂ ਹੀ ਵੀਡੀਓ ਵੀਰ ਜੀ।
ਹਾਂ, ਆਪਦਾ ਇੰਸਟਾਗ੍ਰਾਮ ਤੇ ਆਈਡੀ ਗੁਰਪ੍ਰੀਤ ਸਰਾਂ, YouTube ਤੇ।
ਨਰੰਗਾਬਾਦੀ ਹੈ ਇੱਕ ਉਹ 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 ਖਲੋਤੀ ਆ ਜੀਪ। ਬਹੁਤ ਘੈਂਟ। ਉਹ ਸ਼ੁਰਤਾ ਖਲੋਤਾ ਸ਼ੁਰਤਾ ਤੇ ਕਹਿੰਦੇ ਤਰਨ ਤਾਰਨੀਆਂ ਪੀਵੀ ਛਿਆਲੀ ਆਹ ਮੁੰਡੇ। ਓਏ ਰਕਾਸ਼ ਹੁਣੀ ਆ। ਕਿੱਥੇ ਜਾਂਦੇ ਆਪਾਂ ਹੁਣ? ਟਰਾਲੀ ਕੋਲ ਆ ਗਏ ਆ।
ਆਪਾਂ ਹਾਂਜੀ, ਹੁਣ ਆਪਾਂ ਆਪਣੀ ਟਰਾਲੀ ਕੋਲ ਪਹੁੰਚ ਗਏ ਆ ਤੇ ਦੂਜੇ ਵੀਰਾਂ ਨੂੰ ਆਪਾਂ ਪ੍ਰਸ਼ਾਦਾ ਛਕਣ ਖਿਲਾਵਾਂਗੇ ਜਿਹੜੇ ਆਪਣੀ ਟਰਾਲੀ ਦੀ ਰਾਖੀ ਕਰ ਰਹੇ ਸੀ।
ਅੱਛਾ।
ਸੋ ਹੁਣ ਗਾਇਜ਼, ਸਾਡਾ ਟਰੈਕਟਰ ਚੈੱਕ ਕਰੋ। ਹੁਣ ਕਰੋ ਲੋਕੇਸ਼ਨ ਟਰਾਲੀ ਦੀ।
ਵੀਰ ਜੀ ਪਰਾਂ। Hello guys.
Hello guys. ਹਾਂ, ਅੱਛਾ, ਮੈਨੂੰ ਪਾਸੇ ਕਰਨ ਦੇ।
ਦੇਖੋ ਜੀ ਸਾਡੀ ਟਰਾਲੀ।
ਉਹ ਸਾਡੀ ਤੇਰੇ ਕੱਲੇ ਦੀ
ਸਾਡੀ। ਕਿੱਧਰ ਚੱਲੇ ਵੀਰ ਜੀ, ਕਿੱਧਰ ਚੱਲੇ, ਕਿੱਧਰ ਚੱਲੇ?
ਵੀਰ ਜੀ, ਪ੍ਰਸ਼ਾਦਾ ਛਕਣ ਚੱਲੇ ਆ ਮੁੰਡੇ।
ਸਾਹਿਬ ਸਿੰਘ ਬੇਦੀ ਹੋਣੀ। ਇਹ ਕੁਝ ਗਿਣੇ ਚੁਣੇ ਐਸੇ ਮਹਾਤਮਾ ਨੇ ਜਿਨ੍ਹਾਂ ਦੇ ਜੀਵਨ ਲਿਖਦਿਆਂ ਵਿਦਵਾਨਾਂ ਨੇ ਅਥਾਹ ਹੀ ਕਾਗਜ਼ ਵਰਤਿਆ ਹੈ। ਬੜੇ ਬੜੇ ਗ੍ਰੰਥ ਪੁਸਤਕਾਂ ਲਿਖੀਆਂ ਹੋਈਆਂ ਨੇ। ਪੰਡਤ ਸ਼ੇਰ ਸਿੰਘ ਜੀ ਮਹਾਨ ਵਿਦਵਾਨ ਵੀਰ ਮਰਗੇਸ਼ ਗੁਰਬਿਲਾਸ ਵਿੱਚ ਇੱਕ ਬਚਨ ਲਿਖਦੇ ਨੇ। ਉਹ ਕਹਿੰਦੇ ਨੇ, ਸੰਤ ਬਾਬਾ ਵੀਰ ਸਿੰਘ ਜੀ ਇੱਕ ਵਾਰ ਸੰਤ ਬਾਬਾ ਭਾਗ ਸਿੰਘ ਜੀ ਬੁਰੀ ਵਾਲਿਆਂ ਦੇ ਦਰਸ਼ਨ ਕਰਨ ਗਏ। ਨਾਲ ਸੰਗਤਾਂ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜਦੇ ਜਾ ਰਹੇ ਨੇ। ਨੌਰੰਗਾਬਾਦ ਤੋਂ ਚੱਲ ਪਏ, ਲਾਹੌਰ ਲੰਘੇ, ਸੰਗਤ ਨੂੰ ਤਾਰਦੇ ਹੋਏ ਗੁੱਜਰਾਂ ਵਾਲੇ ਪਹੁੰਚੇ ਤੇ ਕਹਿੰਦੇ ਤਿੰਨ ਹਜ਼ਾਰ ਦੇ ਕਰੀਬ ਉਹਨਾਂ ਦੇ ਨਾਲ ਸੰਗਤ ਸੀ। ਕੈਸੀ ਰੌਣਕ ਹੋਵੇ, ਕੈਸੀ ਬਰਕਤ ਹੋਵੇਗੀ ਜਿਨ੍ਹਾਂ ਦੇ ਨਾਲ ਇਤਨੀਆਂ ਸੰਗਤਾਂ ਚੱਲਦੀਆਂ ਸਨ। ਗੁੱਜਰਾਂ ਵਾਲੇ ਕੁਝ ਸਮਾਂ ਰੁਕੇ ਸਨ। ਸਰਦਾਰ ਹਰੀ ਸਿੰਘ ਨਲੂਆ ਕੱਲਾ ਸਿੱਖ ਜਗਤ ਦਾ ਹਸਤੀ ਬਣ ਗਏ। ਇਹ ਕਿਤੇ ਕੱਲਾ ਦਿਹਾੜਾ ਆਪਾਂ ਹੀ ਥੋੜੀ ਇੱਥੇ ਮਨਾ ਰਹੇ ਹਾਂ। ਸ਼ਹਾਦਤ ਦੀ ਅਗੰਮੀ ਹਸਤੀ ਨੂੰ ਬਿਆਨ ਕਰਨ ਲਈ ਸੈਂਕੜੇ ਦਿਹਾੜੇ ਅੱਜ ਦੇ ਦਿਨ ਲੋਕਾਈ ਅੰਦਰ ਮਨਾਏ ਜਾ ਰਹੇ ਨੇ। ਮਹਾਰਾਜ ਕਹਿੰਦੇ, ਐਸੇ ਸਾਧੂਆਂ ਦੇ ਚਰਨਾਂ ਦੀ ਧੂੜ ਮੰਗਿਆ ਕਰ। Nanak begs for the dust of their feet.
ਚਲੋ ਮਾ ਥੋੜੀ ਨਾ ਸਾਲੇ ਸਿਨੇਮੈਟਿਕ ਚ ਬਣੀ।
ਇੱਕ ਮਿੰਟ।
ਕਲਿੱਪ ਮੇਰੇ ਤੋਂ ਹੈਗੀ ਸੱਚ ਇੱਕ ਆ, ਬੰਦ ਕਰ ਦੁਬਾਰੇ।
ਕਿਉਂ?
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਟਾਈਮ ਗਿਆਰਾਂ ਪੰਤਾਲੀ ਹੋ ਗਿਆ ਤੇ ਹੁਣ ਆਪਾਂ ਸੋਈਏ।
ਹਾਂ, ਕਰੀਏ ਸਮਾਪਤੀ,
ਵਿਖਾ ਦਈਏ ਟਾਈਮ,
ਟਾਈਮ ਵਿਖਾ ਦੇ।
ਟਾਈਮ ਵਿਖਾ ਦਈਏ।
ਟਾਈਮ ਵਿਖਾ ਦਈਏ।
ਵਾਹ, ਬਹੁਤ ਟਾਈਮ ਹੋ ਗਿਆ, ਬਹੁਤ ਟਾਈਮ ਹੋ ਗਿਆ ਤੇ ਨੀਂਦਾਂ ਸਾਰਿਆਂ ਦੀ ਅੱਖਾਂ ਦੇ ਵਿੱਚ ਨੀਂਦ ਰੜਕਣ ਦੀ।
ਉਹ ਜਾ, ਉਹ ਕੀ ਮੰਗੀ ਜਾਂਦਾ ਵਾ?
ਕੀ
ਕੀ ਚਾਹੀਦਾ? ਚਪੇੜਾ ਆ
ਠੰਡੇ ਰਹੋ, ਠੰਡੇ ਰਹੋ,
ਮੁੰਡੇ ਨੂੰ।
ਠੰਡੇ ਠੰਡੇ ਐਂਡਿੰਗ ਏਸੀ ਚੱਲਣ ਦਿਆ ਵਾ ਸੋਲਾਂ ਦੇ ਤੇ ਘੈਂਟ ਗੱਲ ਹੈ।
ਏਸੀ ਚਲਾਇਆ ਵਾ, ਠੰਡੇ ਰਹੋ। ਮੁੰਡੇ ਫੇਰ ਗਰਮ ਆ, ਮੁੰਡੇ ਫੇਰ ਗਰਮ ਆ।
ਆਹ ਫੇਰ ਵੀ ਗਰਮ ਚੱਲਣ ਦੇ ਆ।
ਔਰ ਇਧਰੇ ਸਟੋਰੀ ਮੈਂਸ਼ਨ ਕਰਦੇ, ਸਟੋਰੀ ਮੈਂਸ਼ਨ ਕਰਦੇ।
ਬਾਕੀ
ਉਹ ਰੀਲ ਪਾਉਣ ਲੱਗਾ, ਸਟੋਰੀ ਮੈਂਸ਼ਨ ਕਰਦੇ।
ਕਰ ਦਈਏ ਸਮਾਪਤੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ।